ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰਾਂ ਦੇ ਕਹਿਣ ਤੇ ਕਿ ਕੋਈ ਕਵਿਤਾ ਜ਼ਰੂਰ ਪਾਓ, ਤੇ ਮੇਰੇ ਨਾਲ ਮੇਰੇ ਸਤਿਕਾਰਯੋਗ ਮੇਰੇ ਵੀਰ ਜੀ ਸਰਵਣ ਸਿੰਘ ਚੀਮਾ, ਜਿਨ੍ਹਾਂ ਦੀ ਬਹੁਤ ਮਿੱਠੀ ਆਵਾਜ਼ ਹੈ ਤੇ ਗੁਰੂ ਘਰ ਦੇ ਗ੍ਰੰਥੀ ਨੇ, ਇਹਨਾਂ ਨੇ ਵੀ ਕਿਹਾ ਕਿ ਵੀਰ ਜੀ, ਆਪਾਂ ਕੋਈ ਕਵਿਤਾ ਪਾਈਏ। ਤੇ ਤੁਹਾਡੀ ਸੰਗਤਾਂ ਦੇ ਆਸ਼ੀਰਵਾਦ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਦਾਸ ਦੇ ਕੋਲੋਂ ਕਵਿਤਾ ਲਿਖਾਈ ਹੈ ਬਾਬਾ ਬਿਧੀ ਚੰਦ ਦੀ। ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ। ਸੀਨਾ ਕਦੋਂ ਬਣਿਆ? ਕਿਉਂਕਿ ਜਦੋਂ ਬਾਬਾ ਬਿਧੀ ਚੰਦ ਘੋੜੇ ਲੈ ਕੇ ਆਇਆ ਸੀ ਤੇ ਮਹਾਰਾਜ ਛਾਤੀ ਨਾਲ ਲਾ ਕੇ ਕਿਹਾ ਸੀ, "ਬਿਧੀ ਚੰਦਾ, ਤੂੰ ਛੀਨਾ ਤੇ ਗੁਰੂ ਕਾ ਸੀਨਾ।" ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਬਹਾਦਰ ਬਾਬਾ ਬਿਧੀ ਚੰਦ ਨੂੰ ਵਰ ਦਿੱਤੇ ਨੇ, ਕਿਉਂਕਿ ਬਾਬਾ ਬਿਧੀ ਚੰਦ ਪਹਿਲਾਂ ਕੀ ਕੰਮ ਕਰਦੇ ਸੀ ਤੇ ਗੁਰੂ ਬਾਬੇ ਅਦਲੀ ਨੇ ਉਹਨਾਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਲਿਆਂਦਾ ਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਿਰ ਤੇ ਮਿਹਰ ਨਾਲ ਹੱਥ ਧਰਿਆ ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਜੋ ਜੋ ਬਾਬਾ ਬਿਧੀ ਚੰਦ ਨੂੰ ਵਰ ਦਿੱਤੇ ਨੇ, ਉਹ ਦਾਸ ਦੀ ਕਲਮ ਨੇ ਜਿਵੇਂ ਕਲਮਬੰਦ ਕੀਤਾ ਏ, ਉਸ ਦਾ ਵੇਰਵਾ ਆਓ ਐਉਂ ਬਿਆਨ ਕੀਤਾ ਜਾ ਰਿਹਾ ਹੈ।
ਓ ਛੇਵੇਂ ਗੁਰੂ ਸੀ ਬਿਧੀ ਚੰਦ ਨੂੰ ਕੋਲ ਬੁਲਾਇਆ, ਬਾਹੋਂ ਫੜ ਕੇ ਉਸ ਨੂੰ ਛਾਤੀ ਨਾਲ ਲਾਇਆ। ਬਾਹੋਂ ਫੜ ਕੇ ਉਸ ਨੂੰ ਛਾਤੀ ਨਾਲ ਲਾਇਆ।
ਓ ਬਾਬੇ ਅਦਲੀ ਲੱਭ ਲਿਆਂਦਾ ਅਸਲ ਨਗੀਨਾ, ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ।
ਆਓ ਸੇਵਾ ਗੁਰੂ ਘਰ ਦੀ ਤੂੰ ਰੱਜ ਰੱਜ ਕੀਤੀ, ਆਓ ਪਾ ਲਈ ਗੁਰਾਂ ਨਾਲ ਤੂੰ ਗੂੜ੍ਹ ਪ੍ਰੀਤੀ। ਪਾ ਲਈ ਗੁਰਾਂ ਨਾਲ ਤੂੰ ਗੂੜ੍ਹ ਪ੍ਰੀਤੀ।
ਓ ਸੇਵਾ ਲਈ ਮਰਦਾ ਤੂੰ ਵਹਾਇਆ ਖੂਨ ਪਸੀਨਾ, ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ।
ਆਓ ਜਿੱਧਰ ਤੈਨੂੰ ਘੱਲਿਆ ਤੂੰ ਪਲ ਨਾ ਲਾਇਆ, ਹੁਕਮ ਗੁਰੂ ਦਾ ਤੂੰ ਸ਼ੇਰਾ ਤੋੜ ਨਿਭਾਇਆ। ਹੁਕਮ ਗੁਰੂ ਦਾ ਤੂੰ ਸ਼ੇਰਾ ਤੋੜ ਨਿਭਾਇਆ।
ਓ ਸਿੱਖੀ ਲਈ, ਓ ਸਿੱਖੀ ਲਈ ਤੂੰ ਵਹਾ ਦਿੱਤਾ ਖੂਨ ਪਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ।
ਆਓ ਪੰਜਵੇਂ ਸਤਿਗੁਰ ਹੱਥ ਸਿਰ ਤੇ ਮਿਹਰਾਂ ਦਾ ਧਰਿਆ, ਛੱਡ ਕੇ ਮਾੜੇ ਕੰਮਾਂ ਨੂੰ ਰਾਹ ਸੱਚ ਦਾ ਫੜਿਆ। ਛੱਡ ਕੇ ਮਾੜੇ ਕੰਮਾਂ ਨੂੰ ਰਾਹ ਸੱਚ ਦਾ ਫੜਿਆ।
ਓ ਵਿੱਚ ਮੈਦਾਨੇ ਲੜਿਆ ਤੂੰ ਬਣ ਨਾਗ ਨਗੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ।
ਓ ਵਿੱਚ ਮੈਦਾਨੇ ਜਦ ਤੂੰ ਰਚ ਜ਼ੋਰ ਵਿਖਾਏ, ਵੱਡੇ ਵੱਡੇ ਆਕੜ ਖਾਂ ਤੂੰ ਧਰਤ ਲਟਾਏ। ਵੱਡੇ ਵੱਡੇ ਆਕੜ ਖਾਂ ਤੂੰ ਧਰਤ ਲਟਾਏ।
ਓ ਦੁਸ਼ਮਣ ਨੂੰ ਦੱਸ ਦਿੱਤਾ ਕਿੱਦਾਂ ਅਣਖਾਂ ਦਾ ਜੀਣਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ।
ਘੋੜੇ ਲੈਣ ਲਈ ਤੈਨੂੰ ਜਦ ਸਤਿਗੁਰ ਘੱਲਿਆ, ਹੁਕਮ ਮੰਨ ਕੇ ਗੁਰਾਂ ਦਾ ਰਾਹ ਲਾਹੌਰ ਦਾ ਮੱਲਿਆ। ਹੁਕਮ ਮੰਨ ਕੇ ਗੁਰਾਂ ਦਾ ਰਾਹ ਲਾਹੌਰ ਦਾ ਮੱਲਿਆ।
ਓ ਘੋੜੇ ਲਿਆਇਆ ਸੂਰਮਿਆ, ਲੜ ਦੁਸ਼ਮਣ ਦੇ ਸੀਨਾ। ਤੂੰ ਘੋੜੇ ਲਿਆਇਆ ਯੋਧਿਆ, ਦੁਸ਼ਮਣ ਨੂੰ ਵਿਖਾ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ।
ਪੀੜ੍ਹੀਆਂ ਤੇਰੀਆਂ ਜੁਗਾਂ ਤੱਕ ਮਾਣ ਹੀ ਪਾਉਣਗੀਆਂ, ਕਵੀਸ਼ਰਾਂ ਦੀਆਂ ਟੋਲੀਆਂ ਤੇਰੀਆਂ ਵਾਰਾਂ ਗਾਉਣਗੀਆਂ। ਕਵੀਸ਼ਰਾਂ ਦੀਆਂ ਟੋਲੀਆਂ ਤੇਰੀਆਂ ਵਾਰਾਂ ਗਾਉਣਗੀਆਂ।
ਓ ਸਰਵਣ ਸਿੰਘਾ ਸ਼ੌਂਕੀ ਵੇਖ ਦਊ ਅਸਲ ਨਗੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ ਸਾਡਾ ਹੀ ਸੀਨਾ। ਅੱਜ ਤੋਂ ਬਿਧੀ ਚੰਦਾ ਤੂੰ ਬਣ ਗਿਆ
ਸਾਡਾ ਹੀ ਸੀਨਾ।
ਸੋ ਵੀਰ ਜੀ ਦੇ ਬਹੁਤ ਸੁਰੀਲੀ ਆਵਾਜ਼ ਆ ਤੇ ਦਾਸ ਬੜੇ ਚਿਰ ਬਾਅਦ ਇਹ ਸ਼ੁਰੂ ਕੀਤਾ ਤੇ ਤੁਹਾਡੀ ਅਸੀਸ ਬਖਸ਼ਿਓ। ਬਹੁਤ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝਦੇ, ਮਾਫ ਕਰਿਓ, ਅਸੀਸ ਬਖਸ਼ਿਓ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।